ਔਰ ਇਹ ਇੱਕ ਜਿਹੜਾ ਹੋਰ ਪੋਜ਼ਿਟਿਵ ਟ੍ਰੈਂਡ ਹੈ, ਮੈਂ ਉਹਨਾਂ ਜਦੋਂ ਸਪੀਕਰਸ ਨੂੰ ਵੀ ਸੁਣ ਰਿਹਾ ਸੀ, ਆਪਣੇ T V eighty-four ਨੇ ਸਾਢੇ ਪੰਜ ਘੰਟੇ Panjab University ਚੰਡੀਗੜ੍ਹ ਤੋਂ ਕੱਲ੍ਹ ਦੀ ਉਸ ਜਿਹੜਾ ਸਿਟ ਇਨ ਸੀ, ਉਸ ਦੀ ਲਾਈਵ ਕਵਰੇਜ ਕੀਤੀ ਹੈ।
Nice.
Even ਜਿਹੜੇ ਕੁਝ ਹਿੰਦੂ ਸਟੂਡੈਂਟ ਵੀ ਨਾਲ ਲੱਗੇ ਨੇ, ਜਿਹੜੇ ਉਹ ਸਮਝਦੇ ਨੇ, ਕਿਉਂਕਿ ਜਦੋਂ ਹੜ੍ਹ ਆਏ, ਸੱਥ ਨੇ ਇਸ ਦੇ ਉੱਤੇ ਵੀ ਡਿਬੇਟ ਕੀਤੀ, ਜਿਹੜਾ ਜਿਹਨੂੰ T V eighty-four ਨੇ ਲਾਈਵ ਕਵਰ ਕੀਤਾ ਸੀ। ਉਹਦੇ 'ਚ ਵੀ ਹਿਮਾਚਲ ਵਾਲਿਆਂ ਨੂੰ ਲੱਗਦਾ ਹੈ ਕਿ ਭਾਈ ਇਹ ਤਾਂ ਸਾਡਾ ਉਜਾੜਾ ਵੀ ਕਰ ਰਹੇ ਨੇ, ਕਿਉਂਕਿ ਹਿਮਾਚਲ 'ਚ ਕਾਂਗਰਸ ਦੀ ਸਰਕਾਰ ਹੈ, ਉਹ ਆਪਣਾ ਉਹਨਾਂ ਦੇ ਦਾ ਗ੍ਰੀਵੈਂਸ ਹੈ। ਸੋ ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਹੁਣ ਚੋਣਾਂ ਦਾ ਡਿਕਲੇਰੇਸ਼ਨ ਹੁੰਦੀ ਹੈ ਕਿ ਨਹੀਂ, ਇਹ ਆਉਣ ਵਾਲੇ ਦਿਨ ਹੀ ਦੱਸਣਗੇ, ਪਰ ਜਿਸ ਵਿਰੋ- ਜਿਸ ਇੰਟੈਂਸਿਟੀ ਦੇ ਨਾਲ ਇਹ ਸਾਰੀ ਮੂਵਮੈਂਟ ਖੜੀ ਹੋਈ, ਪੰਜਾਬ ਦੀਆਂ ਸਿਆਸੀ ਪਾਰਟੀਆਂ ਦੀ ਵੀ ਮਜਬੂਰੀ ਬਣ ਗਈ ਆਣਾ, ਬਹੁਤ ਸਾਰੇ ਐਕਸ ਸਟੂਡੈਂਟ ਆਏ ਔਰ ਜਿਹੜਾ ਜੋਸ਼ੋ ਖਰੋਸ਼ ਸੀ, ਉਹ ਆਪਣੇ ਆਪ 'ਚ ਦੱਸਦਾ ਹੈ ਕਿ ਇਹ ਪੰਜਾਬ ਜਿਸ ਦੀ ਜਿਸ ਦੇ ਵਿੱਚ ਚੈਲੰਜ, ਡਿਫਾਈਂਸ, ਹੱਕਾਂ ਲਈ ਖਲੋਣਾ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਹੋਇਆ ਹੈ, ਸਾਡੀ ਪੰਜਾਬ ਦੀ ਨੌਜਵਾਨੀ ਔਰ ਪੜ੍ਹੀ ਲਿਖੀ ਨੌਜਵਾਨੀ ਬਿਲਕੁਲ ਦਾਇਰੇ 'ਚ ਰਹਿੰਦਿਆਂ ਉਹਨਾਂ ਨੇ ਇੱਕ ਵਾਰ ਫੇਰ ਹਕੂਮਤ ਨੂੰ ਇਹ ਦੱਸ ਦਿੱਤਾ ਹੈ ਕਿ ਪੰਜਾਬ ਸਿਉਂ, ਜਿਵੇਂ ਕਹਿੰਦਾ ਨਾ, ਪੰਜਾਬ ਸਿਆਂ ਤੇਰੇ ਨਾਲ ਇਹ ਹੋ ਰਿਹਾ, ਪੰਜਾਬ ਸਿਆਂ ਤੇਰੇ ਨਾਲ, ਉਹਨਾਂ ਨੇ ਕਿਹਾ ਵੀ ਨਹੀਂ, ਪੰਜਾਬ ਸਿੰਘ ਪੂਰੀ ਤਰ੍ਹਾਂ ਜਾਗਦਾ ਹੈ, ਪੰਜਾਬ ਸਿੰਘ ਦੇ ਹੱਥ 'ਚ ਖੁੰਡਾ ਵੀ ਹੈ, ਪੰਜਾਬ ਸਿੰਘ ਦੇ ਹੱਥ ਦੇ ਹੱਥ ਹਵਾ ਦੇ ਵਿੱਚ ਵੀ ਲਹਿਰਾ ਰਹੇ ਨੇ, ਉਹਨੇ ਮੁੱਕਾ ਵੀ ਵੱਟਿਆ ਹੋਇਆ ਹੈ ਔਰ ਉਸ ਦੇ ਕਦਮ ਜਿਹੜੇ ਨੇ ਉਹ ਕਾਮਯਾਬੀ ਵੱਲ ਵਧ ਰਹੇ ਨੇ। ਹਾਲਾਂ ਅਲਟੀਮੇਟਲੀ ਖੇਡ ਤਾਂ ਜਿਹੜੀ ਹੈ ਇਹ ਸਾਰੇ ਗੁਲਾਮੀ ਦੇ ਹੀ ਸਿੰਪਟਮ ਨੇ ਤੇ ਦੁਸ਼ਮਣ ਵੀ ਟੈਸਟ ਕਰਦਾ ਹੈ, ਪਰ ਇਹ ਰਿਮਾਰਕੇਬਲ ਹੈ। ਔਰ ਅਸੀਂ Punjab University Chandigarh ਦੇ ਸਾਰੇ ਹੀ ਸਟੂਡੈਂਟਸ ਨੂੰ, ਸੱਥ ਦੇ ਖਾਸ ਤੌਰ ਤੇ ਅ, ਜਿਹੜੇ ਉਹਨਾਂ ਦੇ ਆਰਗੇਨਾਈਜ਼ਰ ਨੇ ਸਾਰੇ ਔਰ ਬਾਕੀ ਜਥੇਬੰਦੀ, ਕਿਉਂਕਿ ਇਸ ਦੇ ਉੱਤੇ ਭਰਪੂਰ ਸਮਰਥਨ ਜਿਹੜਾ ਹੈ ਉਹ ਸਾਰੀਆਂ ਹੀ ਧਿਰਾਂ ਵੱਲੋਂ ਮਿਲਿਆ ਹੈ ਔਰ ਅਸੀਂ ਸਮਝਦੇ ਹਾਂ ਵੀ ਇਸ ਨੇ ਸਾਬਤ ਕੀਤਾ ਹੈ ਕਿ ਪੰਜਾਬ ਅਜੇ ਗਫਲਤ ਦੀ ਨੀਂਦ ਦੇ ਵਿੱਚ ਨਹੀਂ ਸੁੱਤਾ ਹੋਇਆ ਹੈ, ਪੰਜਾਬ ਜਾਗਦਾ ਹੈ ਔਰ ਪੰਜਾਬ ਆਪਣੇ ਹੱਕਾਂ ਦੇ ਲਈ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ।
Nice. ਤਿਆਰ।